ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਬਹੁਤ ਸਾਰੇ ਲੋਕ ਅਜਿਹੇ ਨੇ ਜੋ ਲੋੜ ਤੋਂ ਵੱਧ ਹੁਸ਼ਿਆਰੀ ਅਤੇ ਸਵੈਗ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਸੋਸ਼ਲ ਮੀਡੀਆ ਦੇ ਇਸ ਯੁੱਗ 'ਚ ਇਹ ਭੂਤ ਲੋਕਾਂ ਤੇ ਜ਼ਿਆਦਾ ਦਿਖਾਈ ਦਿੰਦਾ ਹੈ। ਇਸ ਦਾ ਸਿੱਧਾ ਮਕਸਦ ਵੀਡੀਓ ਤੇ ਲਾਈਕਸ ਅਤੇ ਵਿਊਜ਼ ਇਕੱਠਾ ਕਰਨਾ ਹੁੰਦਾ। ਹਾਲਾਂਕਿ ਇਸ ਮਾਮਲੇ 'ਚ ਕਈ ਵਾਰ ਲੋਕ ਆਪਣੇ ਆਪ ਨੂੰ ਨੁਕਸਾਨ ਵੀ ਪਹੁੰਚਾ ਲੈਂਦੇ ਨੇ। ਐਦਾਂ ਦੀ ਹੀ ਇੱਕ ਵੀਡੀਓ ਲੋਕਾਂ 'ਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿੱਥੇ ਇੱਕ ਆਦਮੀ ਡੁੱਬੇ ਹੋਏ ਪੁਲ ਦੇ ਉੱਪਰ ਆਪਣੀ ਮੋਟਰਸਾਈਕਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਉਹ ਮੂਰਖ ਬਣ ਜਾਂਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਮੌਨਸੂਨ ਜਿੰਨਾ ਸੁਹਾਵਣਾ ਲੱਗਦਾ ਹੈ, ਇਹ ਉਨਾ ਹੀ ਖਤਰਨਾਕ ਵੀ ਹੋ ਸਕਦਾ ਹੈ। ਜਿੱਥੇ ਇੱਕ ਪਾਸੇ ਹਰਿਆਲੀ ਅਤੇ ਠੰਡੀ ਹਵਾ ਸਾਨੂੰ ਰਾਹਤ ਦਿੰਦੀ ਹੈ, ਉੱਥੇ ਦੂਜੇ ਪਾਸੇ ਭਾਰੀ ਬਾਰਿਸ਼ ਕਈ ਵਾਰ ਤਬਾਹੀ ਦਾ ਕਾਰਨ ਬਣ ਜਾਂਦੀ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਬਰਸਾਤ ਦੇ ਮੌਸਮ 'ਚ ਪਿੰਡ ਦੇ ਆਲੇ ਦੁਆਲੇ ਦੀਆਂ ਨਦੀਆਂ ਦੇ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਜਿਸ ਕਾਰਨ ਪਾਣੀ ਪੁਲਾਂ ਦੇ ਉੱਪਰੋਂ ਵਹਿਣ ਲੱਗ ਜਾਂਦਾ ਹੈ, ਜੋ ਕਿ ਖਤਰੇ ਦੀ ਨਿਸ਼ਾਨੀ ਹੈ। ਪਰ ਇਸ ਦੇ ਬਾਵਜੂਦ ਲੋਕ ਜੋਖਮ ਲੈਂਦੇ ਨੇ ਅਤੇ ਅਜਿਹੇ ਡੁੱਬੇ ਹੋਏ ਪੁਲਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਹੁਣ ਸਾਹਮਣੇ ਆਈ ਇੱਕ ਵੀਡੀਓ ਨੂੰ ਦੇਖ ਲਓ। ਇੱਕ ਮੁੰਡਾ ਰੀਲ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਦੇ ਨਾਲ ਇੱਕ ਵੱਖਰਾ ਹੀ ਸੀਨ ਹੋ ਜਾਂਦਾ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਆਦਮੀ ਆਪਣੀ ਬਾਈਕ ਨਾਲ ਇੱਕ ਪੁਲ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਜੋ ਕਿ ਮੀਂਹ ਕਾਰਨ ਪੂਰੀ ਤਰ੍ਹਾਂ ਡੁੱਬਿਆ ਹੋਇਆ ਹੈ। ਪਹਿਲਾਂ ਨੌਜਵਾਨ ਪੁਲ ਦੇ ਕਿਨਾਰੇ ਬਾਈਕ ਰੋਕਦਾ ਹੈ ਅਤੇ ਉਸ ਦਾ ਦੋਸਤ ਉੱਥੇ ਬੰਨੀ ਰੱਸੀ ਨੂੰ ਉੱਪਰ ਚੁੱਕਦਾ ਹੈ। ਇਸ ਤੋਂ ਬਾਅਦ ਬਾਈਕ ਸਵਾਰ ਆਪਣੀ ਬਾਈਕ ਨੂੰ ਸਿੱਧਾ ਪਾਣੀ ਨਾਲ ਭਰੇ ਪੁਲ ਤੇ ਚਲਾਉਂਦਾ ਹੈ। ਇੰਜ ਲੱਗਦਾ ਹੈ ਜਿਵੇਂ ਇਹ ਬੰਦਾ ਪੁਲ ਪਾਰ ਨਹੀਂ ਕਰ ਰਿਹਾ, ਸਗੋਂ ਕਿਸੇ ਫਿਲਮ 'ਚ ਸਟੰਟ ਕਰ ਰਿਹਾ ਹੋਵੇ। ਬਾਈਕ ਅਚਾਨਕ ਫਿਸਲ ਜਾਂਦੀ ਹੈ ਅਤੇ ਪਾਣੀ ਦੇ ਨਾਲ ਵਹਿਣ ਦੌਰਾਨ ਪੁਲ ਤੋਂ ਹੇਠਾਂ ਡਿੱਗ ਜਾਂਦੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇਸ ਤੇ ਮਜ਼ਾਕੀਆ ਟਿੱਪਣੀਆਂ ਕਰਕੇ ਆਪਣੀ ਪ੍ਰਤੀਕਿਰਿਆਵਾਂ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਬਹੁਤ ਸਾਰੇ ਲੋਕ ਅਜਿਹੇ ਨੇ ਜੋ ਲੋੜ ਤੋਂ ਵੱਧ ਹੁਸ਼ਿਆਰੀ ਅਤੇ ਸਵੈਗ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਸੋਸ਼ਲ ਮੀਡੀਆ ਦੇ ਇਸ ਯੁੱਗ 'ਚ ਇਹ ਭੂਤ ਲੋਕਾਂ ਤੇ ਜ਼ਿਆਦਾ ਦਿਖਾਈ ਦਿੰਦਾ ਹੈ। ਇਸ ਦਾ ਸਿੱਧਾ ਮਕਸਦ ਵੀਡੀਓ ਤੇ ਲਾਈਕਸ ਅਤੇ ਵਿਊਜ਼ ਇਕੱਠਾ ਕਰਨਾ ਹੁੰਦਾ। ਹਾਲਾਂਕਿ ਇਸ ਮਾਮਲੇ 'ਚ ਕਈ ਵਾਰ ਲੋਕ ਆਪਣੇ ਆਪ ਨੂੰ ਨੁਕਸਾਨ ਵੀ ਪਹੁੰਚਾ ਲੈਂਦੇ ਨੇ। ਐਦਾਂ ਦੀ ਹੀ ਇੱਕ ਵੀਡੀਓ ਲੋਕਾਂ 'ਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿੱਥੇ ਇੱਕ ਆਦਮੀ ਡੁੱਬੇ ਹੋਏ ਪੁਲ ਦੇ ਉੱਪਰ ਆਪਣੀ ਮੋਟਰਸਾਈਕਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਉਹ ਮੂਰਖ ਬਣ ਜਾਂਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਮੌਨਸੂਨ ਜਿੰਨਾ ਸੁਹਾਵਣਾ ਲੱਗਦਾ ਹੈ, ਇਹ ਉਨਾ ਹੀ ਖਤਰਨਾਕ ਵੀ ਹੋ ਸਕਦਾ ਹੈ। ਜਿੱਥੇ ਇੱਕ ਪਾਸੇ ਹਰਿਆਲੀ ਅਤੇ ਠੰਡੀ ਹਵਾ ਸਾਨੂੰ ਰਾਹਤ ਦਿੰਦੀ ਹੈ, ਉੱਥੇ ਦੂਜੇ ਪਾਸੇ ਭਾਰੀ ਬਾਰਿਸ਼ ਕਈ ਵਾਰ ਤਬਾਹੀ ਦਾ ਕਾਰਨ ਬਣ ਜਾਂਦੀ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਬਰਸਾਤ ਦੇ ਮੌਸਮ 'ਚ ਪਿੰਡ ਦੇ ਆਲੇ ਦੁਆਲੇ ਦੀਆਂ ਨਦੀਆਂ ਦੇ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਜਿਸ ਕਾਰਨ ਪਾਣੀ ਪੁਲਾਂ ਦੇ ਉੱਪਰੋਂ ਵਹਿਣ ਲੱਗ ਜਾਂਦਾ ਹੈ, ਜੋ ਕਿ ਖਤਰੇ ਦੀ ਨਿਸ਼ਾਨੀ ਹੈ। ਪਰ ਇਸ ਦੇ ਬਾਵਜੂਦ ਲੋਕ ਜੋਖਮ ਲੈਂਦੇ ਨੇ ਅਤੇ ਅਜਿਹੇ ਡੁੱਬੇ ਹੋਏ ਪੁਲਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਹੁਣ ਸਾਹਮਣੇ ਆਈ ਇੱਕ ਵੀਡੀਓ ਨੂੰ ਦੇਖ ਲਓ। ਇੱਕ ਮੁੰਡਾ ਰੀਲ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਦੇ ਨਾਲ ਇੱਕ ਵੱਖਰਾ ਹੀ ਸੀਨ ਹੋ ਜਾਂਦਾ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਆਦਮੀ ਆਪਣੀ ਬਾਈਕ ਨਾਲ ਇੱਕ ਪੁਲ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਜੋ ਕਿ ਮੀਂਹ ਕਾਰਨ ਪੂਰੀ ਤਰ੍ਹਾਂ ਡੁੱਬਿਆ ਹੋਇਆ ਹੈ। ਪਹਿਲਾਂ ਨੌਜਵਾਨ ਪੁਲ ਦੇ ਕਿਨਾਰੇ ਬਾਈਕ ਰੋਕਦਾ ਹੈ ਅਤੇ ਉਸ ਦਾ ਦੋਸਤ ਉੱਥੇ ਬੰਨੀ ਰੱਸੀ ਨੂੰ ਉੱਪਰ ਚੁੱਕਦਾ ਹੈ। ਇਸ ਤੋਂ ਬਾਅਦ ਬਾਈਕ ਸਵਾਰ ਆਪਣੀ ਬਾਈਕ ਨੂੰ ਸਿੱਧਾ ਪਾਣੀ ਨਾਲ ਭਰੇ ਪੁਲ ਤੇ ਚਲਾਉਂਦਾ ਹੈ। ਇੰਜ ਲੱਗਦਾ ਹੈ ਜਿਵੇਂ ਇਹ ਬੰਦਾ ਪੁਲ ਪਾਰ ਨਹੀਂ ਕਰ ਰਿਹਾ, ਸਗੋਂ ਕਿਸੇ ਫਿਲਮ 'ਚ ਸਟੰਟ ਕਰ ਰਿਹਾ ਹੋਵੇ। ਬਾਈਕ ਅਚਾਨਕ ਫਿਸਲ ਜਾਂਦੀ ਹੈ ਅਤੇ ਪਾਣੀ ਦੇ ਨਾਲ ਵਹਿਣ ਦੌਰਾਨ ਪੁਲ ਤੋਂ ਹੇਠਾਂ ਡਿੱਗ ਜਾਂਦੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇਸ ਤੇ ਮਜ਼ਾਕੀਆ ਟਿੱਪਣੀਆਂ ਕਰਕੇ ਆਪਣੀ ਪ੍ਰਤੀਕਿਰਿਆਵਾਂ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਬਹੁਤ ਸਾਰੇ ਲੋਕ ਅਜਿਹੇ ਨੇ ਜੋ ਲੋੜ ਤੋਂ ਵੱਧ ਹੁਸ਼ਿਆਰੀ ਅਤੇ ਸਵੈਗ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਸੋਸ਼ਲ ਮੀਡੀਆ ਦੇ ਇਸ ਯੁੱਗ 'ਚ ਇਹ ਭੂਤ ਲੋਕਾਂ ਤੇ ਜ਼ਿਆਦਾ ਦਿਖਾਈ ਦਿੰਦਾ ਹੈ। ਇਸ ਦਾ ਸਿੱਧਾ ਮਕਸਦ ਵੀਡੀਓ ਤੇ ਲਾਈਕਸ ਅਤੇ ਵਿਊਜ਼ ਇਕੱਠਾ ਕਰਨਾ ਹੁੰਦਾ। ਹਾਲਾਂਕਿ ਇਸ ਮਾਮਲੇ 'ਚ ਕਈ ਵਾਰ ਲੋਕ ਆਪਣੇ ਆਪ ਨੂੰ ਨੁਕਸਾਨ ਵੀ ਪਹੁੰਚਾ ਲੈਂਦੇ ਨੇ। ਐਦਾਂ ਦੀ ਹੀ ਇੱਕ ਵੀਡੀਓ ਲੋਕਾਂ 'ਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿੱਥੇ ਇੱਕ ਆਦਮੀ ਡੁੱਬੇ ਹੋਏ ਪੁਲ ਦੇ ਉੱਪਰ ਆਪਣੀ ਮੋਟਰਸਾਈਕਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਉਹ ਮੂਰਖ ਬਣ ਜਾਂਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਮੌਨਸੂਨ ਜਿੰਨਾ ਸੁਹਾਵਣਾ ਲੱਗਦਾ ਹੈ, ਇਹ ਉਨਾ ਹੀ ਖਤਰਨਾਕ ਵੀ ਹੋ ਸਕਦਾ ਹੈ। ਜਿੱਥੇ ਇੱਕ ਪਾਸੇ ਹਰਿਆਲੀ ਅਤੇ ਠੰਡੀ ਹਵਾ ਸਾਨੂੰ ਰਾਹਤ ਦਿੰਦੀ ਹੈ, ਉੱਥੇ ਦੂਜੇ ਪਾਸੇ ਭਾਰੀ ਬਾਰਿਸ਼ ਕਈ ਵਾਰ ਤਬਾਹੀ ਦਾ ਕਾਰਨ ਬਣ ਜਾਂਦੀ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਬਰਸਾਤ ਦੇ ਮੌਸਮ 'ਚ ਪਿੰਡ ਦੇ ਆਲੇ ਦੁਆਲੇ ਦੀਆਂ ਨਦੀਆਂ ਦੇ ਪਾਣੀ ਦਾ ਪੱਧਰ ਵੱਧ ਜਾਂਦਾ ਹੈ, ਜਿਸ ਕਾਰਨ ਪਾਣੀ ਪੁਲਾਂ ਦੇ ਉੱਪਰੋਂ ਵਹਿਣ ਲੱਗ ਜਾਂਦਾ ਹੈ, ਜੋ ਕਿ ਖਤਰੇ ਦੀ ਨਿਸ਼ਾਨੀ ਹੈ। ਪਰ ਇਸ ਦੇ ਬਾਵਜੂਦ ਲੋਕ ਜੋਖਮ ਲੈਂਦੇ ਨੇ ਅਤੇ ਅਜਿਹੇ ਡੁੱਬੇ ਹੋਏ ਪੁਲਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਹੁਣ ਸਾਹਮਣੇ ਆਈ ਇੱਕ ਵੀਡੀਓ ਨੂੰ ਦੇਖ ਲਓ। ਇੱਕ ਮੁੰਡਾ ਰੀਲ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਦੇ ਨਾਲ ਇੱਕ ਵੱਖਰਾ ਹੀ ਸੀਨ ਹੋ ਜਾਂਦਾ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਆਦਮੀ ਆਪਣੀ ਬਾਈਕ ਨਾਲ ਇੱਕ ਪੁਲ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਜੋ ਕਿ ਮੀਂਹ ਕਾਰਨ ਪੂਰੀ ਤਰ੍ਹਾਂ ਡੁੱਬਿਆ ਹੋਇਆ ਹੈ। ਪਹਿਲਾਂ ਨੌਜਵਾਨ ਪੁਲ ਦੇ ਕਿਨਾਰੇ ਬਾਈਕ ਰੋਕਦਾ ਹੈ ਅਤੇ ਉਸ ਦਾ ਦੋਸਤ ਉੱਥੇ ਬੰਨੀ ਰੱਸੀ ਨੂੰ ਉੱਪਰ ਚੁੱਕਦਾ ਹੈ। ਇਸ ਤੋਂ ਬਾਅਦ ਬਾਈਕ ਸਵਾਰ ਆਪਣੀ ਬਾਈਕ ਨੂੰ ਸਿੱਧਾ ਪਾਣੀ ਨਾਲ ਭਰੇ ਪੁਲ ਤੇ ਚਲਾਉਂਦਾ ਹੈ। ਇੰਜ ਲੱਗਦਾ ਹੈ ਜਿਵੇਂ ਇਹ ਬੰਦਾ ਪੁਲ ਪਾਰ ਨਹੀਂ ਕਰ ਰਿਹਾ, ਸਗੋਂ ਕਿਸੇ ਫਿਲਮ 'ਚ ਸਟੰਟ ਕਰ ਰਿਹਾ ਹੋਵੇ। ਬਾਈਕ ਅਚਾਨਕ ਫਿਸਲ ਜਾਂਦੀ ਹੈ ਅਤੇ ਪਾਣੀ ਦੇ ਨਾਲ ਵਹਿਣ ਦੌਰਾਨ ਪੁਲ ਤੋਂ ਹੇਠਾਂ ਡਿੱਗ ਜਾਂਦੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਇਸ ਤੇ ਮਜ਼ਾਕੀਆ ਟਿੱਪਣੀਆਂ ਕਰਕੇ ਆਪਣੀ ਪ੍ਰਤੀਕਿਰਿਆਵਾਂ ਦੇ ਰਹੇ ਨੇ।